ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਔਖੀ ਘੜੀ ਨਾ ਦੇਖਣ ਦੀ ਕਰੋ ਕਿਰਪਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਆਪਣੀ ਕਿਰਪਾ ਕਰੋ, ਮਿਹਰ ਕਰੋ ਬੱਚਿਆਂ ਦੇ ਬਾਬਾ ਜੀ, ਕਰ ਦੋ ਕਿਰਪਾ।
ਤੇਰੇ ਭਾਣੇ।
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕਉ ਆਇਆ ਰਾਮ ਸਰਸ
ਕਰਾਰ ਤਾਲ ਸੁਹਾ ਵਿੱਚ ਅੰਮ੍ਰਿਤ ਜਲ
ਜਾਇਆ,
ਅੰਮ੍ਰਿਤ
ਜਲ ਜਾਇਆ, ਸਾਜ ਕਰਾਇਆ ਸਗਲ
ਮਨੋਰਥ
ਪੂਰੇ। ਜੈ ਜੈ ਕੋ ਜਗ ਅੰਤਰ ਸਗਲ ਵਸੂਰੇ।
ਤੇ ਤੇ ਪੂਰਨ ਪੁਰਖ
ਅਚਤ ਅਬਿਨਾਸੀ ਵੇਦ ਪੁਰਾਣੀ ਗਾਇਆ,
ਜਤ ਇਹ ਆਪਣਾ
ਬਿਰਦ ਰਖਿਆ
ਪਰਮੇਸ਼ਰ
ਨਾਨਕ ਨਾਮ।
ਜੇ ਪੂਰਨ ਅਚਤ ਅਬਿਨਾਸੀ ਜਤ
ਪੁਰਖ ਵੇਦ ਪੁਰਾਣੀ ਗਾਇਆ,
ਇਹ ਆਪਣਾ
ਬਿਰਦ ਰਖਿਆ
ਪਰਮੇਸ਼ਰ
ਨਾਨਕ।
ਜੇ ਪੂਰਨ ਪੁਰਖ ਅਚਤ ਅਬਿਨਾਸੀ ਜਤ
ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰਖਿਆ ਪਰਮੇਸ਼ਰ ਨਾਨਕ ਨਾਮ।
ਜੇ ਪੂਰਨ ਪੁਰਖ ਅਚਤ ਅਬਿਨਾਸੀ ਜਤ ਵੇਦ ਪੁਰਾਣੀ
ਗਾਇਆ,
ਆਪਣਾ ਬਿਰਦ
ਰਖਿਆ ਪਰਮੇਸ਼ਰ ਨਾਨਕ ਨਾਮ। ਵਿਸਰ
ਨਾਹੀ ਦਾਤਾ ਸਨਾਈ ਦਾਤਾਰ, ਆਪਣਾ ਨਾਮ ਦੇਉ ਨਾਮ ਤੇ ਹੋ।
ਨਾਮ ਦੇ
ਓ ਗੁਣ ਗਾਵਾਂ ਦਿਨ ਰਾਤ, ਗਾਵਾਂ ਦਿਨ
ਰਾਤ।
ਓ ਨਾਨਕ ਧਿਆਏ, ਨਾਨਕ ਧਿਆਏ। ਸੋਵੇਲਾ ਬਿਕਤ ਬਲਿਹਾਰੀ ਸਤਿਗੁਰ ਚਰਨ, ਓ ਬਲਿ ਸਤਿਗੁਰ ਚਰਨ।
ਠੀਕ ਦਾਤ ਪ੍ਰੀਤਮ ਪ੍ਰਭ ਮੇਰਾ,
ਮਨ ਜੀਵ ਨਾਮ ਜਪੇ
ਦਾਤ ਤੁਮਾਰਾ ਅੰਮ੍ਰਿਤ ਬਾਣੀ।
ਸੀਤਲ ਪੁਰਖ ਸ਼੍ਰੇਸ਼ਟ ਤੁਝ।
ਕਟੇ ਹੁਕਮ ਤੁਮਾਰਾ ਤਖਤ ਨਿਵਾਸੀ।
ਆਏ ਨ ਜਾਏ ਪ੍ਰਭ ਅਬਿਨਾਸੀ।
ਤੁਮ ਮਹਿਮਾ ਦਾਤ ਹਮ ਦੀਨਾ।
ਨਾਨਕ
ਸਾਹਿਬ ਭਰਪੁਰ ਲੀਣਾ।
ਤੇਗ ਬਹਾਦਰ ਸਿਮਰਿਏ।
ਤੇਗ ਸਿਮਰਿਏ ਨਾਨਕ ਆਏ, ਨਾਨਕ ਆਏ। ਸਭ ਥਾਈ ਹੋਇ ਸਹਾਇ, ਸਭ ਥਾਈ ਹੋਇ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ।
ਸ਼੍ਰੀ ਹਰਿ ਕ੍ਰਿਸ਼ਨ ਧਿਆਏ।
ਸ਼੍ਰੀ ਹਰਿ ਕ੍ਰਿਸ਼ਨ ਤੇ
ਤਿਸ ਡੀਠੇ ਸਭ ਦੁਖ ਜਾਏ।
ਤਿੱਥੇ ਸਭ ਦੁੱਖ ਜਾਏ।
ਮੇਰਾ ਦਾਤ ਗੁਰੂ ਗੋਬਿੰਦਾ। ਹਰਿ ਹਰਿ ਨਾਮ ਔਖਦ ਮੁਖ ਤੇਰੇ।
ਹਰ ਨਾਮ ਔਖਦ ਮੁਖ ਤੇ।
ਕਾਟੈ
ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ।
ਇਹ ਧੰਨ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ, ਧੰਨ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ।
ਧੰਨ ਸ਼੍ਰੀ ਹਰਿ ਕ੍ਰਿਸ਼ਨ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਤਿਗੁਰ ਨਾਨਕ ਦਿਨ ਕਲ ਰਾਖੀ ਮੇ
ਯੋ ਸਿਮਟ ਖਸਮ ਨੋਰਾ ਸਾਹਿਬ ਕੁਰਸ਼ੋਦ ਤੁਧ ਡਿਠੇ ਸੱਚੇ ਪਾਤਸ਼ਾਹ।
ਨੂਰ
ਮਲ ਜਨਮ ਜਨਮ ਤੁਧ ਡਿਠੇ ਸੱਚੇ ਪਾਤਸ਼ਾਹ।
ਮਲ ਜਨਮ ਜਨਮ ਦੀ ਕੱਟੀਐ, ਦਰਸ਼ਨ ਦੇ ਜੀਵਾ ਗੁਰ ਤੇ, ਦਰਸ਼ਨ ਦੇ ਜੀਵਾ ਗੁਰ ਤੇਰਾ।
ਮਲ ਜਨਮ ਜਨਮ ਦਰਸ਼ਨ ਪੂਰਨ ਕਰਮ
ਕਰਮ ਹੋਏ ਪਰਮੇਰਾ, ਪੂਰਨ ਕਰਮ ਹੋਏ ਪਰਮੇਰਾ।
ਤੇ
ਸੁਣ ਮੇਰੇ, ਬੇਨਤੀ ਸੁਣ ਮੇਰੇ।
ਉਹ ਤੇਰੇ
ਆਪਣੇ ਤੇਰੇ ਦਿਓ ਨਾਮ ਕਰ ਆਪਣੇ ਤੇਰੇ, ਆਪਣੀ ਸ਼ਰਨ ਰਾਖ, ਆਪਣੀ ਸ਼ਰਨ ਰਾਖ ਸਭ ਦਾਤੇ। ਸੁਣੋ ਬਿਨੋ ਪ੍ਰਭ ਮੇਰੇ, ਸੁਣੋ ਬਿਨੋ ਪ੍ਰਭ ਮੇਰੇ ਮੀਤਾ।
ਕਰ ਕਮਾਲ ਵਸੇ
ਨਾਨਕ ਏਕ ਕਰੇ, ਏਕ ਕਰੇ ਅਰਦਾਸ, ਵਿਸਰਨਾ ਪੂਰਨ ਗੁਣ ਦਾਸ, ਵਿਸਰਨਾ ਪੂਰਨ ਗੁਣ ਦਾਸ।
ਓਏ ਚਲੰਦਰੀ ਮੇਰਾ ਤਨ ਮਨ ਮੋਲਾ,
ਮਨ ਮੌਲਾ ਓਏ ਸੁਣੰਦੜੀ ਮੇਰਾ, ਤਨ ਮਨ ਮੌਲਾ, ਤਨ ਮਨ ਮੌਲਾ ਮੇਰਾ, ਤਨ ਮਨ ਮੌਲਾ, ਮੌਲਾ ਮੇਰਾ ਮਨ।
ਤਨ ਮਨ ਬੋਲਾ ਮੈਂ ਤਨ ਮਨ ਬੋਲਾ, ਨਾਮ ਜਪੰਦੜੀ ਲਾਲੀ,
ਨਾਮ ਜਪੰਦੜੀ ਲਾਲੀ, ਜਪੰਦੜੀ ਲਾਲੀ।
ਪੰਥ ਚੱਲਨ ਅੰਦਰ ਠੰਡਾ,
ਪੰਜ ਜਲੰਦੜੀ ਮੇਰਾ ਅੰਦਰ ਠੰਡਾ, ਅੰਦੜੀ ਮੇਰਾ ਅੰਦਰ ਠੰਡਾ, ਅੰਦਰ ਠੰਡਾ ਮੇਰਾ ਅੰਦਰ ਠੰਡਾ।
ਅੰਦਰ ਠੰਡਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਲਿਆ।
ਦਰਸ਼ਨ ਦੇ ਨਿਹਾਲੀ ਗੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਆ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਂ ਭਉ ਕੇਹਾ ਕਾੜਾ ਜੀਉ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਖੰਭ ਵਿਕੰਦੜੇ ਜੇ ਲਹਾਂ, ਕਿਨਾ ਸਾਵੀ ਤੋਲ। ਤਨ ਜੜਾਈ ਆਪਣੇ, ਲਹਾਂ ਸੋ ਸੱਜਣ ਟੋਲ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਾਂ ਕੁਰਸਾਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨਾ ਜਨ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨਾ ਜਨ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਨ, ਸੁਰਪਤ ਨਰਪਤ ਨਹੀਂ ਗੁਣ ਜਨ। ਚਾਰ ਵੇਦ ਅਰ ਸਿਮਰਤ ਪੁਰਨ, ਕਮਲਾ ਪਤ ਕਵਲਾ ਨਹੀਂ ਜਨ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹਿ ਸ਼ਰਨਾਹੀ।
ਕਹਿ ਕਬੀਰ ਸੋ ਭਰਮੈ ਨਾਹੀ। ਪਗ ਲਗ ਰਾਮ ਰਹੈ ਸ਼ਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੀ ਰਚਨਾ ਤੋਂ ਉਚਾਰਨ ਹੋਇਆ। ਧਨਾਸਰੀ ਰਾਗ ਅੰਦਰ ਪਾਵਨ ਅੰਗ ਛੇ ਸੌ ਇਕਿਆਨਵੇਂ ਤੇ ਬਾਨਵੇਂ ਉੱਤੇ ਸੁਭਾਇਮਾਨ ਹੈ। ਭਗਤ ਸਾਹਿਬਾਨ ਕਹਿੰਦੇ ਨੇ, ਕਹਿੰਦੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਮਨੁੱਖ ਪੂਜਦਾ ਉਹ ਦੇਵੀ ਦੇਵਤੇ ਤੇ ਉਹਨਾਂ ਦੇ ਪੁੱਤਰ। ਸਨਕ ਤੇ ਸਨੰਦ ਇਹ ਬ੍ਰਹਮਾ ਜੀ ਦੇ ਪੁੱਤਰਾਂ ਦਾ ਨਾਂ ਹੈ ਚਾਰ ਵਿੱਚੋਂ। ਮਹੇਸ਼ ਭਾਵ ਸ਼ਿਵ ਜੀ ਵਰਗੇ ਹੋਰ ਅਨੇਕਾਂ ਦੇਵੀ ਦੇਵਤੇ। ਸ਼ੇਖ ਨਾਗ ਜਿਹਦੇ ਹਜ਼ਾਰਾਂ ਫਣ ਮੰਨੇ ਗਏ ਨੇ ਤੇ ਹਰ ਇੱਕ ਫਨ ਤੋਂ ਰੱਬ ਦਾ ਇੱਕ ਨਵਾਂ ਨਾਮ ਲੈਂਦਾ ਏ। ਕਹਿੰਦੇ ਦਾਤਾ ਜੀ, ਇਹ ਸਾਰੇ ਵੀ ਤੇਰੋ ਮਰਮ ਨਾ ਜਾਣਾ, ਤੇਰਾ ਭੇਦ ਨਹੀਂ ਜਾਣ ਸਕੇ। ਜਦੋਂ ਇਹ ਦੇਵੀ ਤੇ ਦੇਵਤੇ ਤੇ ਉਹਨਾਂ ਦੇ ਪੁੱਤਰ ਰੱਬ ਦਾ ਭੇਦ ਨਹੀਂ ਪਾ ਸਕੇ ਤੇ ਮਨੁੱਖ ਦੀ ਕੀ ਪਾਇਆ ਹੈ ਕਿ ਮਨੁੱਖ ਰੱਬ ਦਾ ਭੇਦ ਪਾ ਲਏ। ਅੱਜ ਸਾਇੰਸ ਲੱਗੀ ਤਾਂ ਹੋਈ ਹੈ ਰੱਬ ਦਾ ਭੇਦ ਪਾਉਣ ਨੂੰ, ਪਰ ਸਤਿਗੁਰ ਕਹਿੰਦੇ ਭੇਦ ਪਾਇਆ ਨਹੀਂ ਜਾ ਸਕਦਾ। ਹਾਂ, ਰੱਬ ਵਿੱਚ ਸਮਾਇਆ ਜ਼ਰੂਰ ਜਾ ਸਕਦਾ। ਇਸ ਕਰਕੇ ਅੰਤ ਪਾਉਣ ਦੀ ਜਗ੍ਹਾ ਉਸ ਵਿੱਚ ਸਮਾਉਣ ਦਾ ਯਤਨ ਕਰੀਏ ਤੇ ਜਿਹੜਾ ਸਮਾ ਜਾਏਗਾ ਉਹ ਉਸ ਵਰਗਾ ਬਣ ਜਾਏਗਾ। ਤਾਂ ਹੀ ਸਤਿਗੁਰ ਕਹਿੰਦੇ ਜਿਨ੍ਹਾਂ ਹਰ ਜਪਿਆ ਸੇ ਹਰ ਹੋਏ, ਉਹ ਉਸ ਵਰਗੇ ਬਣ ਸਕਦੇ ਆ, ਫਿਰ ਕੋਈ ਫਰਕ ਨਹੀਂ ਰਹਿੰਦਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਫਰਕ ਤੇ ਮਿਟ ਸਕਦਾ ਹੈ ਰੱਬ ਵਿੱਚ ਤੇ ਮਨੁੱਖ ਵਿੱਚ ਉਸ ਦਾ ਸਿਮਰਨ ਕਰਕੇ। ਪਰ ਕੋਈ ਕਹੇ ਮੈਂ ਰੱਬ ਦਾ ਅੰਤ ਪਾਉਣ ਚੱਲਿਆ ਤੇ ਅੰਤ ਪਾ ਕੇ ਮੋੜਾਂਗਾ, ਸਤਿਗੁਰ ਕਹਿੰਦੇ ਇਹ ਹੋ ਨਹੀਂ ਸਕਦਾ। ਜਿਹੜੇ ਅੰਤ ਪਾਉਣ ਗਏ ਜਾਂ ਤਾਂ ਭਟਕ ਗਏ ਜਾਂ ਉਸ ਵਿੱਚ ਸਮਾ ਗਏ, ਪਰ ਕੋਈ ਆ ਕੇ ਇਹ ਨਹੀਂ ਦੱਸ ਸਕਿਆ ਵੀ ਰੱਬ ਕਿੰਨਾ ਕੁ ਵੱਡਾ ਹੈ। ਇੱਕੋ ਗੱਲ ਆਖ ਦਿੱਤੀ ਫਿਰ ਕਿ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਇਹ ਕੋਈ ਨਹੀਂ ਬਿਆਨ ਕਰ ਸਕਿਆ। ਸਤਿਗੁਰ ਮਿਹਰ ਕਰਨ, ਅਸਾਂ ਵੀ ਉਸ ਮਾਲਕ ਦੀ ਇਬਾਦਤ ਕਰਕੇ ਉਸ ਵਿੱਚ ਸਮਾਈਏ ਤੇ ਆਪਣੇ ਜੀਵਨ ਨੂੰ ਸਵਾਰੀਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।